ਭਾਈ, ਸਵੇਰੇ ਨੌ ਵਜੇ ਦਾ ਆ ਕੇ ਬੈਠਾ ਮੈਂ, ਅਫਸਰ ਆਏ ਨਹੀਂ।
ਉਹ ਭਰਾ, ਕਿੱਦਾਂ ਸਰਕਾਰੀ ਦਫ਼ਤਰਾਂ 'ਚ ਬੰਦਾ ਚੱਕਰਾਂ 'ਚ ਹੀ ਫਸ ਜਾਂਦਾ। ਮੈਂ ਤਾਂ ਤੰਗ ਆ ਗਿਆ ਸੱਚੀ। ਮੈਂ ਰੋਜ਼ ਆ ਜਾਣਾ ਸਵੇਰੇ, ਸ਼ਾਮ ਨੂੰ ਜਾਣਾ, ਕੰਮ ਹੀ ਨਹੀਂ ਹੁੰਦਾ ਯਾਰ।
ਮੇਰੀ ਤੇ ਜੁੱਤੀਆਂ ਘਸ ਗਈਆਂ ਭਰਾਵਾ, ਮੈਂ ਤੇ ਇੰਨਾ ਤੰਗ ਆ ਗਿਆ, ਮੈਂ ਤੇ ਕੰਪਲੇਂਟ ਕਰਨ ਦੀ ਸੋਚਣ ਡਿਆ ਇਹਨਾਂ ਦੀ।
ਮੈਂ ਤਾਂ ਸੋਚਦਾ ਪਿਆ ਕਿ ਜਿਹੜੀ ਹੈ ਨਾ ਸਵੇਰੇ ਰੋਟੀ ਲਿਆ ਕਰਾਂ ਲੰਚ ਬਾਕਸ, ਤੇ ਸ਼ਾਮ ਨੂੰ ਰੋਟੀ ਖਾ ਕੇ ਜਾਇਆ ਕਰਾਂ, ਕੰਮ ਤੇ ਹੋਣਾ ਨਹੀਂ ਆ।
ਮੈਂ ਨਾਲ ਲੈ ਕੇ ਆਇਆ ਰੋਟੀ।
ਮੈਂ ਕੱਲ੍ਹ ਮੁੰਡੇ ਨੂੰ ਪੁੱਛਿਆ ਸੀ, ਕਹਿੰਦਾ ਸਾਢੇ ਅੱਠ ਨੌ ਵਜੇ ਆ ਜਾਂਦੇ ਆ। ਮੈਂ ਸਾਢੇ ਅੱਠ ਦਾ ਬੈਠਾ।
ਆ ਲਓ ਭਾਈ, ਪਾਣੀ ਪੀਓ।
ਲਿਆ ਯਾਰ ਪਾਣੀ। ਉਹ ਯਾਰ, ਕਿੱਥੇ ਤੇਰੇ ਸਾਹਿਬ ਯਾਰ?
ਸਰਕਾਰੀ ਮੁਲਾਜ਼ਮਾਂ ਦਾ ਕੋਈ ਪਤਾ ਨਹੀਂ ਹੈਗਾ ਵੀ ਕਦੋਂ ਉਹਨਾਂ ਨੇ ਆਉਣਾ ਵਾ, ਕਦੋਂ ਨਹੀਂ ਆਉਣਾ।
ਮੈਂ ਕੰਪਲੇਂਟ ਕਰ ਦੇਣੀ ਉਹਨਾਂ ਸਾਹਿਬ ਨੂੰ, ਦੇ ਫੋਨ ਨੰਬਰ ਆਇਆ, ਕਰ ਲਾ।
ਜਿਹਨਾਂ ਨੂੰ ਕੰਪਲੇਂਟ ਤੁਸੀਂ ਕਰਨੀ, ਉਹ ਵੀ ਸਰਕਾਰੀ ਅਫਸਰ ਨੇ।
ਅਸੀਂ ਤੇ ਤੰਗ ਆ ਗਏ, ਮੇਰੇ ਤਾਂ ਸੱਚੀ ਇਹ ਬੂਟ ਵੀ ਘਸ ਗਏ ਨੇ ਇੱਥੇ ਚੱਕਰ ਲਾ ਲਾ ਕੇ। ਸਵੇਰੇ ਆਉਣਾ, ਸ਼ਾਮੀ ਜਾਣਾ, ਇੱਕ ਫਾਈਲ ਤੇ ਸਾਈਨ ਕਰਾਣੇ ਆ, ਅਫਸਰ ਸਾਹਿਬ ਮਿਲਦੇ ਹੀ ਨਹੀਂਗੇ।
ਮੈਂ ਤਾਂ ਆਪ ਹੀ ਕਦੀ ਕਦੀ ਉਹਨਾਂ ਨੂੰ ਦੇਖਦਾ ਵਾਂ।
ਉਹ ਯਾਰ, ਉਹ ਤਾਂ ਠੀਕ ਹੈ, ਪਾਣੀ ਪੀਂਦਾ।
ਆਣਾ ਕਦੋਂ ਆ?
ਭਾਈ, ਮੇਰੀ ਇੱਕ ਗੱਲ ਸੁਣੋ, ਤੁਸੀਂ ਸ਼ਰਾਬ ਪੀਂਦੇ ਆ?
ਨਹੀਂ ਨਹੀਂ ਭਾਜੀ, ਨਾ ਕਦੀ ਸ਼ਰਾਬ ਨੂੰ ਹੱਥ ਨਹੀਂ ਲਾਇਆ।
ਭਾਈ, ਤੁਸੀਂ ਸ਼ਰਾਬ ਪੀਂਦੇ ਆ?
ਉਹ ਨਹੀਂ ਭਰਾ, ਮੈਂ ਤੇ ਕਦੀ ਸ਼ਰਾਬ ਨੂੰ ਹੱਥ ਨਹੀਂ ਲਾਇਆ।
ਭਾਈ, ਤੁਸੀਂ?
ਉਹ ਨਹੀਂ ਭਰਾਵਾ।
ਭਾਈ, ਤੁਹਾਡੀ ਸਹੇਲੀ ਹੈਗੀ ਆ?
ਯਾਰ, ਸਹੇਲੀਆਂ ਅਸੀਂ ਬਣਾਵਾਂਗੇ ਯਾਰ, ਕਮਾਲ ਦੀ ਗੱਲ ਆ।
ਭਾਈ, ਤੁਹਾਡੀ ਸਹੇਲੀ ਹੈਗੀ ਆ?
ਭਰਾ, ਮੇਰੀ ਉਮਰ ਦੇਖੀ ਹੈ, ਸਹੇਲੀ ਵਾਲੀ ਉਮਰ ਆ?
ਭਾਈ, ਤੁਹਾਡੀ ਸਹੇਲੀ?
ਉਹ ਨਹੀਂ ਭਰਾਵਾ।
ਤੁਹਾਡੀ ਘਰ ਵਾਲੀ ਨਾਲ ਬਣਦੀ ਆ?
ਇਹ ਤੇ ਕੁੱਤੇ ਦਾ ਵੈਰ ਆ ਭਰਾਵਾ।
ਅ, ਇੱਟ ਕੌਣ ਹੈ ਤੁਹਾਡੇ ਜੋ ਭਾਜੀ?
ਤੁਹਾਡੀ ਘਰ ਵਾਲੀ ਨਾਲ ਬਣਦੀ ਆ?
ਉਹ ਭਰਾਵਾ, ਉਹ ਘਰ ਵਾਲੀ ਨਾਲ ਨਹੀਂ ਬਣਦੀ, ਬਿਲਕੁਲ ਨਹੀਂ ਬਣਦੀ। ਮੇਰੀ ਤਾਂ ਬਹੁਤ ਲੜਾਈ ਹੈਗੀ ਹੈ ਸੱਚੀ।
ਸ਼ਰਾਬ ਤੁਸੀਂ ਪੀਂਦੇ ਨਹੀਂ ਹੈਗੇ, ਸਹੇਲੀ ਤੁਹਾਡੀ ਹੈ ਨਹੀਂ, ਵਹੁਟੀ ਤੁਹਾਡੀ ਬਣਦੀ ਨਹੀਂ ਹੈਗੀ। ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਘਰ ਜਾ ਕੇ ਕੀ ਕਰਨਾ ਵਾ। ਆਰਾਮ ਨਾਲ ਅਫਸਰਾਂ ਦੀ ਵੇਟ ਕਰੋ।